ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੀਆਂ ਦੋ ਹਵੇਲੀਆਂ ਨੇ, ਤੇ ਅੱਜ ਤੁਹਾਨੂੰ ਮੈਂ ਜਿਹੜੀ ਸਾਡੀ ਫਸਟ ਹਵੇਲੀ ਆ ਉਹ ਤੁਹਾਨੂੰ ਦਿਖਾਊਂਗਾ। ਤੇ ਆਓ ਚੱਲਦੇ ਹਾਂ। ਤੇ ਆ ਜੀ ਸਾਡੀ ਹਵੇਲੀ ਦੀ ਐਂਟਰੈਂਸ, ਤੇ ਆਓ ਚੱਲਦੇ ਹਾਂ। ਤੇ ਦਾਦੂ ਸ਼ਾਇਦ ਧਾਰਾਂ ਚੋ ਰਹੇ ਨੇ, ਡੋਲੂ ਰੱਖੇ ਹੋਏ ਨੇ। ਤੇ ਇੱਧਰ ਸਾਡੀ ਬੰਬੀ ਦਾ ਔਨ ਸਵਿਚ, ਇੱਧਰ ਆਪਾਂ ਪੁਰਾਣਾ ਪਿੰਜਰਾ ਰੱਖਿਆ ਹੋਇਆ, ਕਿਉਂਕਿ ਮੇਰੇ ਜਿਹੜੇ ਛੋਟੇ ਚਾਚੂ ਨੇ ਉਹਨਾਂ ਨੂੰ ਮਤਲਬ ਪੈਟਸ ਵਗੈਰਾ ਰੱਖਣ ਦਾ ਬਹੁਤ ਸ਼ੌਕ ਹੈ। ਤੇ ਆਹ ਸੁਪਰ ਸੀਡਰ, ਤੇ ਇੱਟਾਂ ਵਗੈਰਾ ਰੱਖੀਆਂ ਨੇ ਉੱਧਰ, ਰੇਤ ਵਗੈਰਾ, ਬਜਰੀ ਵਗੈਰਾ ਪਈ ਹੋਈ ਹੈ। ਇੱਧਰ ਵੀ ਇੱਟਾਂ ਲਾਈਆਂ ਹੋਈਆਂ ਨੇ। ਟਰੈਕਟਰ ਲੱਗਾ ਹੋਇਆ ਇੱਥੇ, ਆਪਾਂ ਸ਼ੈੱਡ ਵੀ ਪਾਈ ਹੋਈ ਹੈ ਥੱਲੇ ਸਮਾਨ ਰੱਖਣ ਲਈ। ਤੇ ਇੱਧਰ ਮਤਲਬ ਧਰੇਕ ਲਾਈ ਹੋਈ ਆਪਾਂ, ਤੇ ਆਪਾਂ ਸ਼ੈੱਡ ਮਤਲਬ ਉਸ ਉੱਥੋਂ ਤੱਕ ਹੀ ਪਾਈ ਹੋਈ ਹੈ ਵੀ ਜਿਹੜੀ ਧਰੇਕ ਆ ਉਹਨੂੰ ਵੱਢਣ ਦੀ ਲੋੜ ਨਾ ਪਏ, ਕਿਉਂਕਿ ਸਾਡੇ ਪਹਿਲਾਂ ਵੀ ਆਪਾਂ ਪੇੜ ਲਗਾਏ ਹੋਏ ਸੀ ਅੰਬਾਂ ਦੇ, ਉਹ ਵੀ ਆਪਾਂ ਮਤਲਬ ਜਦੋਂ ਆਹ ਵਲਗਣ ਕਰਾਈ ਇੱਧਰ, ਆਹ ਵਲਗਣ ਜਦੋਂ ਕਰਾਈ, ਉਹ ਫਿਰ ਇੱਥੇ ਅੰਬ ਦਾ ਬੂਟਾ ਹੁੰਦਾ ਸੀ ਆਹ ਜਗ੍ਹਾ ਤੇ ਕਾਫੀ ਵੱਡਾ, ਤੇ ਉਹ ਸਾਨੂੰ ਵੱਢਣਾ ਪਿਆ। ਤੇ ਇੱਧਰ ਆਪਾਂ ਰੀਪਰ ਲਾਇਆ ਹੋਇਆ ਹੈ। ਪਹਿਲਾਂ ਸਾਡੇ ਕੋਲ ਮਤਲਬ ਦੋ ਰੀਪਰ ਸੀ, ਆਪਾਂ ਇੱਕ ਸੈੱਲ ਕਰਤਾ। ਉਸ ਦੇ ਨਾਲ ਨਾਲ ਹੀ ਯਾਰ। ਤੇ ਇੱਧਰ ਸਾਡਾ ਤੂੜੀ ਵਾਲਾ ਬਰਾਂਡਾ ਹੈ, ਤੇ ਆਪਾਂ ਤੂੜੀ ਰੱਖੀ ਹੋਈ, ਮਤਲਬ ਕਾਫੀ ਵੱਡਾ ਬਰਾਂਡਾ ਹੈ। ਤੇ ਇੱਧਰ ਸਾਡੇ ਸਾਰੇ ਪਸ਼ੂ ਨੇ। ਤੇ ਆਹ ਜਿਹੜੀ ਇੱਧਰ ਥੋੜੀ ਤੇ ਤੁਹਾਨੂੰ ਮੈਂ ਦਿਖਾਇਆ ਜਿਹੜਾ, ਇਹ ਅੱਜ ਸਾਡੀ ਦੂਜੀ ਹਵੇਲੀ ਦੀ ਦੂਜੀ ਹਵੇਲੀ ਦੀ ਐਂਟਰੈਂਸ ਇੱਧਰੋਂ ਵੀ ਜਾਂਦੀ ਹੈ, ਪਰ ਮੈਂ ਤੁਹਾਨੂੰ ਅੱਜ ਸਾਰਾ ਨਹੀਂ ਦਿਖਾਊਂਗਾ ਕਿਉਂਕਿ ਵਿਊ ਕਾਫੀ ਜ਼ਿਆਦਾ ਆਇਆ ਉੱਧਰ। ਤੇ ਇੱਧਰ ਆ ਜੀ ਸਾਡੀ ਦੂਜੀ ਹਵੇਲੀ ਦੀ ਇੱਧਰੋਂ ਐਂਟਰੈਂਸ ਜਾਂਦੀ ਆ, ਇੱਕ ਸਾਡੇ ਘਰ ਨਾਲ ਵੀ ਜੁਆਇੰਟ ਆ, ਉੱਧਰੋਂ ਵੀ ਜਾਂਦੀ ਆ। ਤੇ ਇਹ ਆ ਜੀ ਸਾਡੇ ਪਸ਼ੂ। ਤੇ ਉਹ ਜਿਹੜੀ ਲਾਸਟ ਤੇ ਤੁਸੀਂ ਗਾਂ ਦੇਖ ਰਹੇ ਹੋ, ਉਹ ਚਾਚੂ ਚੋ ਰਹੇ ਨੇ ਤੇ ਉਹ ਵੀਡੀਓ 'ਚ ਨਹੀਂ ਆਉਣਾ ਚਾਹੁੰਦੇ, ਇਸ ਕਰਕੇ ਮੈਂ ਤੁਹਾਨੂੰ ਪਛਾਣ ਨਹੀਂ ਕਰਕੇ ਦਿਖਾਣਾ। ਆਹ ਦਾਦੂ ਜੀ ਇੱਧਰ ਮਹੀਂ ਚੋ ਰਹੇ ਨੇ। ਦਾਦੂ ਜੀ, ਆਹ ਮਹੀਂ ਲਈ ਨੂੰ ਮਤਲਬ ਕਾਫੀ ਟਾਈਮ ਹੋ ਗਿਆ, ਤੇ ਕਦੋਂ ਕੁ ਦੀ ਸੂਈ ਆ?
ਇਹਨੂੰ ਦਸ ਗਿਆਰਾਂ ਮਹੀਨੇ ਹੋ ਗਏ ਸੂਈ ਨੂੰ ਪੁੱਤ।
ਉਹ ਕਿਉਂ?
ਉਹ ਫੇਰ ਉਦੋਂ ਦੀ ਸੂਈ ਆ, ਅਗਾੜੀ ਬਣਾਈ ਦੋ ਵਾਰ ਬਣੀ ਨਹੀਂ, ਹੁਣ ਫੇਰ ਬਣਾਈ ਆ ਤੇ ਦੁੱਧ ਦਿੰਦੀ ਆ ਅਜੇ।
ਠੀਕ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਜਿਹੜੀ ਆਹ ਗਾਈ ਆ, ਅਮਰੀਕਨ ਗਾਈ ਆ, ਮਤਲਬ ਇਹਦਾ ਅਮਰੀਕਨ ਗਾਈ ਕਹਿੰਦੇ ਆ ਇਹਨੂੰ। ਇਹ ਬਹੁਤ ਦੁੱਧ ਦਿੰਦੀ ਆ, ਮਤਲਬ ਕਾਫੀ ਦੁੱਧ ਦੇ ਦਿੰਦੀ ਆ, ਦੋ ਬਾਲਟੀਆਂ ਆਰਾਮ ਨਾਲ ਭਰ ਦਿੰਦੀ ਆ। ਤੇ ਆਹ ਇਹਦੀ ਵੱਛੀ ਹੈ। ਹੱਥ ਫੇਰੀਏ ਮਾੜਾ ਜਿਹਾ, ਉਹ ਤੇ ਮਾਰਤੀ, ਉਹਦੇ ਲਾਗੇ ਨਹੀਂ ਜਾਣਾ ਜੀ। ਇਹਨੇ ਕੱਖ ਕਹਿੰਦੀ।
ਤੇ ਆਹ ਦੇਖੋ ਜੀ, ਇੱਧਰ ਭਈਏ ਪਨੀਰੀ ਪੁੱਟ ਰਹੇ ਨੇ। ਤੇ ਆਹ ਮੌਸਮ ਚੈੱਕ ਕਰੋ ਤੁਸੀਂ, ਬੱਦਲ ਹੋਏ ਨੇ, ਬੱਦਲ ਤੇ ਹੋਏ ਨੇ, ਪਰ ਮਤਲਬ ਤਿੰਨ ਚਾਰ ਦਿਨ ਹੋ ਗਏ ਆ ਮੌਸਮ ਇਦਾਂ ਦਾ ਹੀ ਆ, ਮਤਲਬ ਸੂਰਜ ਨਹੀਂ ਨਿਕਲਣ ਡਿਆ, ਘੱਟ ਹੀ ਨਿਕਲਣ ਡਿਆ ਵਾ, ਮੌਸਮ ਠੰਡਾ ਰਹਿਣ ਡਿਆ, ਵਧੀਆ ਗੱਲ ਆ। ਪਰ ਉਦਾਂ ਵੀ ਯਾਰ ਮਾੜਾ ਹੀ ਹਾਲ, ਗਰਮੀ ਬਹੁਤ ਲੱਗਦੀ ਆ। ਕੱਲ ਕੱਲ ਤੇ ਮੌਸਮ ਠੀਕ ਸੀ, ਕੱਲ ਕਾਫੀ ਮਤਲਬ ਹਵਾ ਵੀ ਚੱਲਣ ਡਈ ਸੀ, ਮਾੜੀਆਂ ਮਾੜੀਆਂ ਕਣੀਆਂ ਵੀ ਆਈਆਂ ਸੀ ਕੱਲ। ਤੇ ਆਓ ਜੀ, ਤੁਹਾਨੂੰ ਹੁਣ ਇੱਕ ਚੀਜ਼ ਮੈਂ ਹੋਰ ਦਿਖਾ ਕੇ ਲਿਆਉਣਾ ਵਾ। ਮਤਲਬ ਆਪਾਂ ਪੈਲੀ ਥੋੜੀ ਜਿਹੀ ਵਾਹੀ ਪੱਠਿਆਂ ਵਾਲੀ, ਤੇ ਉਹ 'ਚ ਆਪਾਂ ਜੁਗਾੜ ਲਾਇਆ ਇੱਕ ਖੇਡਣ ਲਈ, ਉਹ ਮੈਂ ਤੁਹਾਨੂੰ ਦਿਖਾਉਣਾ ਹੈ। ਤੇ ਆ ਆਪਾਂ ਆਪਣੀ ਪੈਲੀ 'ਚ ਆ ਚੁੱਕੇ ਆ। ਤੇ ਜਿਹੜੀ ਮਤਲਬ ਦੋ ਤਿੰਨ ਦਿਨ ਹੀ ਹੋਏ ਵਾਹੀ ਨੂੰ, ਤੇ ਗਰਮੀ ਨਹੀਂ ਹੈ ਯਾਰ, ਸੁੱਕ ਵੀ ਗਈ ਹੈ। ਤੇ ਇੱਧਰ ਆਪਾਂ ਟਰਾਲੀ ਲਾਈ ਹੈ ਥੋੜੇ ਜਿਹੇ ਥਾਂ 'ਚ। ਆਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣਾ ਜੁਗਾੜ। ਆਹ ਦੇਖੋ, ਇੱਧਰ ਆਪਾਂ ਡੰਡੇ ਗੱਡੇ ਹੋਏ ਨੇ ਤੇ ਇੱਥੇ ਤੰਦ ਬੰਨਿਆ ਹੋਇਆ। ਆਹ ਦੇਖੋ, ਢਿੱਲਾ ਟਾਈਟ ਕੀਤਾ, ਹੁਣ ਮੈਂ ਤੁਹਾਨੂੰ ਟਾਈਟ ਕਰਕੇ ਦੱਸਣਾ ਪੈਣਾ, ਜੋ ਖਿੱਚ ਪਈ ਨਾ ਸਿੱਧਾ ਆਣਾ ਬਿਲਕੁਲ। ਆਹ ਦੇਖੋ ਜੀ, ਹਾਂ ਬੰਨਿਆ ਹੋਇਆ ਹੈ। ਇੱਥੇ ਵਾਲੀਬਾਲ ਖੇਡਣਾ, ਜਦੋਂ ਵਾਲੀਬਾਲ ਖੇਡਣਾ ਇਹਨੂੰ ਹੋਰ ਥੋੜਾ ਜਿਹਾ ਉੱਚਾ ਕਰ ਲੈਣਾ, ਪੂਰਾ ਉੱਥੇ ਐਜ ਤੱਕ ਰਹਿਣਾ। ਤੇ ਜਦੋਂ ਚਿੜੀ ਛਿੱਕਾ ਖੇਡਣਾ ਉਦੋਂ ਇਹਨੂੰ ਥੋੜਾ ਠਾਂ ਕਰ ਲੈਣਾ। ਜੁਗਾੜ ਹੀ ਜੁਗਾੜ ਆਪਣੇ ਕੋਲ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਜੀ, ਹੁਣ ਮਤਲਬ ਜਿਹੜੀ ਮੈਂ ਤੁਹਾਨੂੰ ਹਵੇਲੀ ਦਿਖਾਈ ਹੈ, ਇਹ 'ਚ ਮਤਲਬ ਘਰ ਦਾ ਵੀ ਸਾਡਾ ਅੱਗਿਓਂ ਰਾਹ ਆਉਂਦਾ, ਪਰ ਉਹ ਮੈਂ ਤੁਹਾਨੂੰ ਨਹੀਂ ਦਿਖਾਊਂਗਾ ਕਿਉਂਕਿ ਫਿਰ ਹੋਮ ਦਾ ਉੱਤੋਂ ਮਤਲਬ ਥੋੜਾ ਜਿਹਾ ਤੁਹਾਨੂੰ ਆਈਡੀਆ ਲੱਗ ਜਾਣਾ, ਇਸ ਕਰਕੇ ਮੈਂ ਅਜੇ ਉਹ ਨਹੀਂ ਦਿਖਾਊਂਗਾ। ਜਦੋਂ ਹੋਮ ਟੂਰ ਹੋਊਗਾ ਉਦੋਂ ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ। ਤੇ ਆਹ ਜਿਹੜੀ ਹਵੇਲੀ ਆ, ਇਹ ਤੇ ਸਾਡੀ ਪੁਰਾਣੀ ਹਵੇਲੀ ਆ। ਤੇ ਥੋੜਾ ਕੁ ਟਾਈਮ ਹੋਇਆ ਵਾ, ਮਤਲਬ ਅੱਠ ਨੌਂ ਮਹੀਨੇ ਹੋਏ ਆਪਾਂ ਜਿਹੜੀ ਪਿੱਛੇ ਜਗ੍ਹਾ ਵਲੀ ਆ ਤੇ ਉਹ ਫੇਰ ਉੱਥੇ ਦੂਜੀ ਹਵੇਲੀ ਬਣਾਈ ਸੀ। ਉੱਥੇ ਪਹਿਲਾਂ ਵੀ ਪੁਰਾਣੀ ਖੁਰਲੀ ਤੇ ਹੁੰਦੀ, ਪਰ ਉਹ ਆਪਾਂ ਥਾਂ ਵਲ ਕੇ ਉੱਥੇ ਵੀ ਹੁਣ ਡੰਗਰ ਬੰਨ੍ਹਣੇ ਸ਼ੁਰੂ ਕੀਤੇ ਆ ਅੱਠ ਨੌਂ ਮਹੀਨੇ ਪਹਿਲਾਂ। ਪਰ ਪਰ ਉਹ ਕਹਿੰਦੇ ਆ ਨਾ ਵੀ ਜੱਟਾਂ ਕੋਲ ਜਿੰਨੀ ਮਰਜ਼ੀ ਜ਼ਮੀਨ ਹੋਏ, ਘੱਟ ਹੀ ਹੁੰਦੀ ਆ। ਸਹੀ ਗੱਲ ਆ ਯਾਰ। ਹਾਂਜੀ, ਤੇ ਮੈਂ ਰਸੋਈ 'ਚ ਆ ਕੇ ਬਹਿ ਚੁੱਕਿਆ ਹਾਂ। ਹੁਣ ਮਾਸੀ ਲਾਗੇ ਬੈਠਾ ਮੈਂ, ਹੁਣ ਪੁੱਛਦੇ ਹਾਂ ਕੀ ਬਣਾਇਆ ਵਾ। ਪਰ ਮਾਸੀ ਵੀਡੀਓ 'ਚ ਨਹੀਂ ਆ ਸਕਦੇ, ਉਹ ਆਪਾਂ ਤੁਹਾਨੂੰ ਫੈਮਿਲੀ ਵਲੌਗ 'ਚ ਮਾਸੀ ਨਾਲ ਵੀ ਮਿਲਾਵਾਂਗੇ। ਆਓ ਪੁੱਛਦੇ ਹਾਂ, ਮਾਸੀ ਅੱਜ ਕੀ ਬਣਾਇਆ ਜੇ?
ਅੱਜ ਬਣਾਈ ਦਾਲ।
ਦਾਲ? ਮੈਂ ਤੇ ਰਾਜਮਾ ਖਾਣੇ ਸੀ।
ਉਹ ਰੋਜ਼ ਪੁੱਤ, ਜੇ ਕੱਲ ਚਨੇ ਖਾਧੇ ਆ, ਅੱਜ ਦਾਲ।
ਤੇ ਫਿਰ ਦਾਲ ਬਣਾਈ ਤੇ ਫਿਰ ਚੌਲ ਵੀ ਬਣਾ ਲਓ।
ਚੌਲ ਨਹੀਂ ਬਣਾਉਣੇ ਅੱਜ, ਅੱਜ ਕੱਲੀ ਦਾਲ ਹੀ ਰਹਿਣੀ ਆ। ਅੱਜ ਸਿਰਫ ਤੁਸੀਂ ਫੁਲਕਾ ਖਾਓਗੇ, ਗਰਮੀ ਬਹੁਤ ਆ।
ਕਾ ਹੋ ਗਿਆ ਜੇ? ਬਣਾ ਲਓ ਯਾਰ।
ਗਰਮੀ ਬੜੀ ਪੁੱਤ।
ਗਰਮੀ ਬੜੀ, ਚੱਲ ਮਾਸੀ ਇਸੇ ਫਿਰ ਖੁਸ਼ੀ ਚ ਪਕੌੜੇ ਕੱਢ ਦੇ।
ਪਕੌੜੇ ਐ ਥੋੜਾ ਪਕੌੜੇ ਖਾਈਦੇ ਆ। ਪਕੌੜੇ ਖਾਵਾਂਗੇ ਉਦਣ ਜਿੱਦਣ ਅਭਿਜੋਤ ਦੇ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਜਾਣਗੇ।
ਕੱਢਦੇ ਆ। ਚਲੋ ਠੀਕ ਆ, ਉਦੋਂ ਵੀ ਖਾਵਾਂਗੇ।
ਠੀਕ ਹੈ ਨਾ?
ਕਰਾ ਦਿਓ ਜੀ ਹਜ਼ਾਰ।
ਤੇ ਵਧੀਆ ਵਧੀਆ ਕਮੈਂਟ ਕਰਿਓ, ਜਿਹੜੇ ਲਾਈਕ ਕਰਦੇ ਹੋ ਕਮੈਂਟ ਵੀ ਕਰਿਆ ਕਰੋ, ਉਹਨਾਂ ਕਮੈਂਟਾਂ ਰਾਹੀਂ ਅਸੀਂ ਤੁਹਾਨੂੰ ਜਵਾਬ ਦੇਵਾਂਗੇ, ਠੀਕ ਹੈ?
ਚਲੋ ਜੀ, ਕਮੈਂਟ ਉਧਰ ਮਾਸੀ ਨੇ ਵੀ ਕਹਿ।
ਤੇ ਠੀਕ ਹੈ, ਓਕੇ ਜੀ।
ਇਧਰ ਚਾਹ ਕਿੰਨੇ ਧਰੀ ਮੈਂ ਚੈੱਕ ਕਰੋ। ਕਰ ਦੋ ਹੁਣ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ ਤੇ ਮਾਸੀ ਨੇ ਵੀ ਕਹਿਤਾ, ਫਿਰ ਪਾਰਟੀ ਹੋਊਗੀ, ਪਾਰਟੀ ਪਕੌੜਿਆਂ ਦੀ। ਆਹ ਵੇਖੋ ਜੀ, ਮੌਸਮ ਕਿੰਨਾ ਘੈਂਟ ਹੋ ਗਿਆ ਹੈ, ਹਨੇਰੀ ਆਉਣ ਡਈ ਹੈ, ਹਨੇਰੀ ਆ ਰਹੀ। ਇੱਧਰ ਭਈਏ ਪਨੀਰੀ ਵੱਟਣ ਡੇ ਆ। ਹਾਂਜੀ, ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਅਗਲੇ ਵਲੌਗ 'ਚ ਮੈਂ ਤੁਹਾਨੂੰ ਸ਼ਾਇਦ ਆਪਣੀ ਪਿਛਲੀ ਜਿਹੜੀ ਦੂਜੀ ਹਵੇਲੀ ਉਹ ਵੀ ਤੁਹਾਨੂੰ ਦਿਖਾ ਦਾਂ। ਤੇ ਮੈਨੂੰ ਦੱਸਿਓ ਕਮੈਂਟਾਂ 'ਚ ਜ਼ਰੂਰ ਤੁਹਾਨੂੰ ਵਲੌਗ ਕਿਵੇਂ ਲੱਗਿਆ। ਤੇ ਮੇ- ਅਹ ਮੇਰੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।